ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਥ ਪ੍ਰਹਸਤ ਜੁਧ ਕਥਨੰ ਸੰਗੀਤ ਛਪੈ ਛੰਦ। ਪਾਗੜ ਦੀ ਪ੍ਰਹਸਤ ਪਠਿਓ ਦਾਗੜ ਦੀ ਦੈ ਕੈ ਦਲ ਅਨਗਨ। ਕਾਗੜ ਦੀ ਕੰਪ ਭੂਆ ਉਠੀ ਬਾਗੜ ਦੀ ਬਾਜੀ ਖੁਰੀ ਅਨ ਤਨ। ਨਾਗੜ ਦੀ ਨੀਲ ਤਿਹ ਝਿਣਿਓ ਭਾਗੜ ਦੀ ਗਹਿ ਭੂਮ ਪਛਾੜੀਆ। ਸਾਗੜ ਦੀ ਸਮਰ ਸਮਰਹਿ ਹਕਾਰ ਦਾਗੜ ਦੀ ਦਾਨਵ ਦਲ ਭਾਰੀ। ਸਾਗੜ ਦੀ ਸਮਰਹਿ ਹਕਾਰ ਭਇਓ ਦਾਗੜ ਦੀ ਦਾਨਵ ਦਲ ਭਾਰੀ। ਕੰਕਾਗੜ ਦੀ ਘਾਏ ਭਕ ਭਕ ਕਰਤ। ਰਾਗੜ ਦੀ ਰੋਹਿਰ ਰਣ ਰੰਗ ਬਹਿ। ਜੰਜਾਗੜ ਦੀ ਜੂਐ ਹੈ ਜੱਗਣ ਜਪੈ। ਕਾਗੜ ਦੀ ਕਾਕ ਕਰ ਕਹਿਕ ਕਹੈ। ਬਾਗੜ ਦੀ ਪ੍ਰਹਸਤ ਜੁਝੰਤ ਲਾਗੜ ਦੀ ਲੈ ਚੱਲਿਓ ਅਪ ਦਲ। ਭਾਗੜ ਦੀ ਭੂਮ ਭੜਹੜੀ ਕਾਗੜ ਦੀ ਕੰਪੀ ਦੋਈ ਜਲ ਥਲ। ਨਾਗੜ ਦੀ ਨਾਦ ਨਿਹ ਨਦ ਭਾਗੜ ਦੀ ਰਣ ਭੇਰ ਭਯੰਕਰ। ਸਾਗੜ ਦੀ ਸਾਂਗ ਝਲ ਹਲਤ ਚਾਗੜ ਦੀ ਚਮਕੰਤ ਚਲਤ ਸਰ। ਖੰਖਾਗੜ ਦੀ ਖੜਗ ਖਿਮਕਤ ਥਹਿਤ ਚਾਗੜ ਦੀ ਚਟਕ ਚਿਨੰਗੈ ਚਿਨਗੈ ਕੱਢੈ। ਠੰਠਾਗੜ ਦੀ ਠਾਠ ਠੱਟ ਕਰ ਮਨੋ ਠਾਗੜ ਦੀ ਠਣਕ ਠਠਿਅਰ ਗੱਡੈ। ਢਾਗੜ ਦੀ ਢਾਲ ਉਛਲੈ ਹੈ ਬਾਗੜ ਦੀ ਰਣਬੀਰ ਬਬੱਕੈ ਹੈ। ਆਗੜ ਦੀ ਇਕ ਲੈ ਚੱਲੈ ਇਕ ਕਹੋ ਇਕ ਉਚੱਕੈ ਹੈ। ਤਾਗੜ ਦੀ ਤਾਲ ਤੰਬੂਰੰ ਬਾਗੜ ਦੀ ਰਣਬੀਨ ਸੋ ਬੱਜੈ। ਸਾਗੜ ਦੀ ਸੰਖ ਕੇ ਸ਼ਬਦ ਗਾਗੜ ਦੀ ਗੈਵਰ ਗਲ ਗੱਜੈ। ਧੰਤਾਗੜ ਦੀ ਧਰਣ ਧੜ ਧੁਕ ਪਰਤ ਚਾਗੜ ਦੀ ਚਾਕਤ ਚਿਤ ਮਹਿ ਅਮਰ। ਪੰਪਾਗੜ ਦੀ ਪੁਹਪ ਬਰਖਾ ਕਰਤ ਜਾਗੜ ਦੀ ਜਛ ਗੰਧਰਬ ਬਰ। ਝਾਗੜ ਦੀ ਜੁਜ ਭਟ ਗਿਰੈ ਮਾਗੜ ਦੀ ਮੁਖ ਮਾਰ ਉਚਾਰੈ। ਸਾਗੜ ਦੀ ਸੰਜ ਪੰਜਰੇ ਘਾਗੜ ਦੀ ਘਣੀਅਰ ਜਣਕਾਰੈ। ਤਾਗੜ ਦੀ ਤੀਰ ਬਰਖੰਤ ਗਾਗੜ ਦੀ ਗਹਿ ਗਦਾ ਗ੍ਰਿਸ਼ਟੰ। ਮਾਗੜ ਦੀ ਮੰਤਰ ਮੁਖ ਜਪੈ ਆਗੜ ਦੀ ਅਛਰ ਬਰ ਇਸ਼ਟੰ। ਸੰਸਾਗੜ ਦੀ ਸਦਾ ਸਿਵ ਸਿਮਰ ਕਰ ਜਾਗੜ ਦੀ ਜੂਝ ਜੋਧਾ ਮਰਤ। ਸੰਸਾਗੜ ਦੀ ਸੁਭਟ ਸਨਮੁਖ ਗਿਰਤ ਆਗੜ ਦੀ ਅਪਛਰਨ ਕਹਿ ਬਰਤ। ਭੁਜੰਗ ਪ੍ਰਿਆਤ ਛੰਦ। ਇਤੈ ਉਚਰੇ ਰਾਮ ਲੰਕੇਸ ਬੈਣੰ ਉਤੈ ਦੇਵ ਦੇਖੈ ਚੜੈ ਰਥ ਗੈਣੰ। ਕਹੋ ਏਕ ਏਕੰ ਅਨੇਕੰ ਪ੍ਰਕਾਰੰ ਮਿਲੇ ਜੁਧ ਜੇਤੇ ਸਮੰਤੰ ਲੁਝਾਰੰ। ਬਭੀਛਣ ਬਾਚ ਰਾਮ ਸੋ ਧੁਨੰ ਮੰਡਲਾਕਾਰ ਜਾ ਕੋ ਬਿਰਾਜੈ। ਸਿਰੰ ਜੈਤ ਪਤਰੰ ਛਿਤੰ ਛਤਰ ਛਾਜੈ। ਰਥੰ ਬੇਸ਼ਟ ਤੰ ਬਿਆਗਰ ਚਰਮੰ ਅਪੀਤੰ।
ਤਿਸੈ ਨਾਥ ਜਾਨੋ। ਹਠੀ ਇੰਦਰਜੀਤੰ ਨਹਿ ਪਿੰਗ ਬਾਜੀ ਰਥੰ ਜੇਨ ਸੋਭੈ। ਮਹਾਕਾਇ ਪੇਖੇ ਸਭੈ ਦੇਵ ਛੋਭੈ। ਹਰੇ ਸਰਬ ਗਰਭੰ ਧਨੰ ਪਾਲ ਦੇਵੰ। ਮਹਾਕਾਇ ਨਾਮਾ ਮਹਾਬੀਰ ਜੇਵੰ। ਲਗੇ ਮਿਉਰ ਬਰਣੰ ਰਥੰ ਜੇਨ ਬਾਜੀ। ਬਕੈ ਮਾਰ ਮਾਰੰ ਤਜੈ ਬਾਣ ਰਾਜੀ। ਮਹਾਜੁਧ ਕੋ ਕਰ ਮਹੋਦਰ ਬਖਾਨੋ। ਤਿਸੈ ਜੁਧ ਕਰਤਾ ਬਡੋ ਰਾਮ ਜਾਨੋ। ਲਗੇ ਮੂਖ ਕੰਗ ਬਰਨ ਬਾਜੀ ਰਥੇ ਸੰਗ। ਹਸੈ ਪੌਨ ਕੇ ਗੌਨ ਕੋ ਚਾਰ ਦੇਸੰ। ਧਰੇ ਬਾਣ ਪਾਣੰ ਕਿਦੋ ਕਾਲ ਰੂਪੰ। ਤਿਸੈ ਰਾਮ ਜਾਨੋ ਸਹੀ ਦੈਤ ਰੂਪੂਪੰ। ਫਿਰੈ ਮੋਰ ਪੁੱਛੰ ਟੁਰੈ ਚੌਰ ਚਾਰੰ। ਰੜੈ ਕਿਤ ਬੰਦੀ ਅਨੰਤੰ ਅਪਾਰੰ। ਰਥੰ ਸੁਵਰਨ ਕੀ ਕਿੰਕਣੀ ਚਾਰ ਸੋਹੈ। ਲਖੇ ਦੇਵ ਕੰਨਿਆ ਮਹਾ ਤੇਜ ਮੋਹੈ ਮਹਾ ਤੇਜ ਮੋਹੈ। ਛਕੈ ਮਦ ਜਾ ਕੀ ਤੁਨਾ ਸਾਰ ਦੂਲੰ। ਇਹ ਦੈਤ ਰਾਜੰ ਦੁਰੰ ਦਰੋਹ ਮੂਲੰ। ਲਸੈ ਕ੍ਰੀਟ ਸੀਸੰ ਕਸੈ ਚੰਦਰ ਭਾਕੋ। ਰਮਾਨਾਥ ਚੀਨੋ ਦਸੰ ਗ੍ਰੀਵ ਤਾਕੋ। ਦੁਹੂ ਔਰ ਬੱਜੇ ਬਜੰਤਰੰ ਅਪਾਰੰ। ਮਚੇ ਸੂਰ ਬੀਰੰ ਮਹਾ ਸ਼ਸਤਰ ਧਾਰੰ। ਕਰੈ ਅਤਰ ਪਾਤੰ ਨਿਪਾਤੰ ਤ ਸੂਰੰ। ਉਠੇ ਮਦ ਜੁਧੰ ਕਮੱਦੰ ਕਰੂਰੰ। ਗਿਰੈ ਰੁੰਡ ਮੁੰਡੰ ਪਸੁੰਡੰ ਅਪਾਰੰ। ਰੁਲੇ ਅੰਗ ਭੰਗੰ ਸਮੰਤੰ ਲੁਝਾਰੰ। ਪਰੀ ਕੂਹ ਜੂਹੰ ਉਠੇ ਗੱਦ ਸੱਦੰ। ਜਕੇ ਸੂਰ ਬੀਰੰ ਛਕੇ ਜਾਣ ਮੱਦੰ। ਗਿਰੇ ਝੂਮ ਭੂਮੰ ਅਕੂਮੇਤ ਘਾਇੰ। ਉਠੇ ਗੱਦ ਸੱਦੰ ਚੜੇ ਚੌਪ ਚਾਇੰ। ਜੁਝੇ ਵੀਰ ਏਕੰ ਅਨੇਕੰ ਪ੍ਰਕਾਰੰ। ਕਟੇ ਅੰਗ ਜੰਗੰ ਰਟੈ ਮਾਰ ਮਾਰੰ। ਛੁਟੈ ਬਾਣ ਪਾਣੰ ਉਠੈ ਗੱਦ ਉਠੈ ਗੱਦ ਸੱਦੰ। ਰੁਲੇ ਝੂਮ ਭੂਮੰ ਸੋ ਬੀਰੰ ਬੇਹੱਦੰ। ਨਚੇ ਜੰਗ ਰੰਗੰ ਤਤਥਈ ਤਤਥਯੰ। ਛੁਟੈ ਬਾਣ ਰਾਜੀ ਫਿਰੈ ਛੂਛ ਹਥਿਅੰ। ਗਿਰੇ ਅੰਕੁਸੰ ਬਾਰਣੰ ਬੀਰ ਖੇਤੰ। ਨਚੇ ਕੰਧ ਹੀਣੰ ਕਬੰਧੰ ਅਚੇਤੰ। ਭਰੈ ਖੇਚਰੀ ਪੱਤਰ ਚੌਸਠ ਚਾਰੀ। ਚੱਲੇ ਸਰਬ ਆਨੰਦ ਹੁਐ ਮਾਸ ਹਾਰੀ। ਗਿਰੇ ਬੰਕੁੜੇ ਬੀਰ ਬਾਜੀ ਸੁਦੇਸੰ। ਪਰੇ ਪੀਲਵਾਨੰ ਛੁਟੇ ਚਾਰ ਕੇਸੰ। ਕਰੈ ਪੈਜਵਾਰੰ ਪ੍ਰਚਾਰੰਤ ਬੀਰੰ। ਉਠੇ ਸ਼ਰੋਣ ਧਾਰੰ ਅਪਾਰੰ ਹਮੀਰੰ। ਛੁਟੈ ਚਾਰ ਚਿਤਰੰ ਬਚਿਤਰੰਤ ਬਾਣੰ। ਚਲੇ ਬੈਠ ਕੈ ਸੂਰ ਬੀਰੰ ਬਿਮਾਣੰ। ਗਿਰੇ ਬਾਰੁਣੰ ਬਿਤਰੀ ਲੁੱਥ ਜੁੱਥੰ। ਖੁਲੇ ਸੁਰਗ ਦਵਾਰੰ ਗਏ ਵੀਰ ਅਛੁੱਥੰ। ਦੋਹਰਾ। ਇਹ ਬਿਧ ਹਤ ਸੈਨਾ ਭਈ ਰਾਵਣ ਰਾਮ ਵਿਰੁੱਧ। ਲੰਕ ਬੰਕ ਪ੍ਰਾਪਤ ਭਇਓ ਦਸ ਸਿਰ ਮਹਾ ਸਕਰੁੱਧ। ਭੁਜੰਗ ਪ੍ਰਯਾਤ ਛੰਦ। ਤਬੈ ਮੁਕਲੇ ਦੂਤ ਲੰਕੇਸ ਅਪੰ। ਮਨੰ ਬਚ ਕਰਮੰ ਸੇਵੰ ਜਾਪ ਜਪੰ। ਸਭੈ ਮੰਤਰ ਹੀਣੰ ਸਮੈ ਅੰਤ ਕਾਲੰ। ਭਜੋ ਏਕ ਚਿੱਤੰ ਸੋ ਕਾਲੰ ਕਿਰਪਾਲੰ। ਰਥੀ ਪਾਇਕੰ ਦੰਤ ਪੰਤੀ ਅਨੰਤੰ। ਚਲੇ ਪਖਰੇ ਬਾਜ ਰਾਜੰ ਸੁਬੰਤੰ। ਤਸੇ ਨਾਸਕਾ ਸਰੋਨ ਮੱਜੰ ਸੋ ਬੀਰੰ। ਬੱਜੇ ਕਾਨਰੇ ਡੰਕ ਡੌਰੂ ਨਫੀਰੰ। ਬਜੈ ਲਾਗ ਬਾਦੰ ਨਿਨਾਦੰਤ ਵੀਰੰ। ਨਿਨਾਦੰਤ ਵੀਰੰ। ਉਠੈ ਗੱਦ ਸੱਦੰ ਨਿਨੱਦੰ ਨਫੀਰੰ ਭਏ ਆਕੁਲੰ ਵਿਆਕਲੰ ਛੋਰ ਭਾਗਿਅੰ। ਬਲੀ ਕੁੰਭ ਕਾਨੰ ਤਉ ਨਾਹਿ ਜਾਗਿਅੰ। ਚਲੇ ਛਾਡ ਕੈ ਆਸ ਪਾਸੰ ਨਿਰਾਸੰ ਭਏ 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 ਭਰਾਤ ਕੇ ਜਾਗਬੇ ਤੇ ਉਦਾਸੰ। ਤਬੈ ਦੇਵ ਕੰਨਿਆ ਕਰਿਓ ਗੀਤ ਗਾਨੰ। ਉਠਿਓ ਦੇਵ ਦੋਖੀ ਗਦਾ ਲੀਸ ਪਾਨੰ। ਕਰੋ ਲੰਕ ਦੇਸੰ ਪ੍ਰਵੇਸੰਤ ਸੂਰੰ। ਬਲੀ ਬੀਸ ਬਾਹੰ ਮਹਾ ਸ਼ਸਤਰ ਪੂਰੰ। ਕਰੈ ਲਾਗ ਮੰਤਰੰ ਕੁਮੰਤਰੰ ਵਿਚਾਰੰ। ਇਤੈ ਉਚਰੇ ਬੈਣ ਭਰਾਤੰ ਲੁਝਾਰੰ। ਜਲੰ ਗਾਗਰੀ ਸਪਤ ਸਾਹਸਰ ਪੂਰੰ। ਮੁਖੰ ਪੁੱਛ ਲਇਓ ਕੁੰਭ ਕਾਨੰ ਕਰੂਰੰ। ਕਰੂਰੰ ਕੀਓ ਮਾਸ ਹਾਰੰ ਮਹਾਮਦ ਪਾਨੰ। ਉਠਿਓ ਲੈ ਗਦਾ ਕੋ ਭਰਿਓ ਵੀਰ ਮਾਨੰ। ਭੱਜੀ ਬਾਨਰੀ ਪੇਖ ਸੈਨਾ ਅਪਾਰੰ। ਤਸੇ ਜੂਥ ਪੈ ਜੂਥ ਜੋਧਾ ਜੁਝਾਰੰ। ਉਠੈ ਗਦ ਸਦੰ ਨਿਨਦੰਤ ਵੀਰੰ। ਫਿਰੈ ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਭੁਜੰਗ ਪ੍ਰਯਾਤ ਛੰਦ। ਗਿਰੈ ਮੁੰਡ ਤੁੰਡੰ ਪਸੁੰਡੰ ਗਜਾਨੰ। ਫਿਰੈ ਰੁੰਡ ਮੁੰਡੰ ਸੁ ਝੁੰਡੰ ਨਿਸਾਨੰ। ਰੜੈ ਕੰਕ ਬੰਕੰ ਸਸੰਕੰ ਸਸੰਕੰਤ ਜੋਧੰ। ਊਠੀ ਕੂਹ ਜੂਹੰ ਮਿਲੇ ਸੈਣ ਕ੍ਰੋਧੰ। ਝਿਮੀ ਤੇਗ ਤੇਜੰ ਸੋ ਸੰਗ ਪ੍ਰਹਾਰੰ। ਖਿਮੀ ਦਾਮਨੀ ਜਾਣ ਭਾਦੋ ਮਝਾਰੰ। ਹਸੇ ਕੰਕ ਬੰਕੰ ਕਸੇ ਸੂਰ ਵੀਰੰ। ਢਲੀ ਢਾਲ ਮਾਲੰ ਸੁਬੇ ਤਛ ਤੀਰੰ। ਬਿਰਾਜ ਛੰਦ। ਹਕ ਦੇਬੀ ਕਰੰ ਸਦ ਭੈਰੋ ਰਰੰ। ਚਾਵੜੀ ਚਿੰਕਰੰ ਡਾਕਣੀ ਡਿੰਕਰੰ। ਪੱਤਰ ਜੁਗਣ ਭਰੰ ਲੁੱਥ ਬਿਥੁਥਰੰ। ਸਮੂਹੇ ਸੰਗਰੰ ਹੂਹ ਕੂਹੰ ਭਰੰ। ਅਛਰੀ ਉਛਰੰ ਸਿੰਦੁਰੇ ਸਿੰਦਰੰ। ਮਾਰ ਮਾਰੁਚਰੰ ਮਾਰੁਚੁਰੰ ਬੱਜ ਗੱਜੇ ਸਰੰ। ਬਿਰਾਜ ਛੰਦ। ਉਜਰੇ ਲੁਜਰੰ ਝੁਮਰੇ ਜੁਜਰੰ। ਬੱਜੀਅੰ ਡੰਮਰੰ ਤਾਲਣੋ ਤੁੰਬਰੰ। ਰਸਾਵਲ ਛੰਦ। ਪਰੀ ਮਾਰ ਮਾਰੰ ਮੰਡੇ ਸ਼ਸਤਰ ਧਾਰੰ। ਰਟੈ ਮਾਰ ਮਾਰੰ ਤੁਟੈ ਖੱਗ ਧਾਰੰ। ਉਠੈ ਛਿਛ ਅਪਾਰੰ ਬਹਿ ਸਰੋਣ ਧਾਰੰ। ਹਸੈ ਮਾਸ ਹਾਰੰ ਪੀਐ ਸਰੋਣ ਸਿਆਰੰ। ਗਿਰੈ ਚੌਰ ਚਾਰੰ ਭੱਜੇ ਏਕ ਹਾਰੰ। ਰਟੈ ਏਕ ਮਾਰੰ ਗਿਰੇ ਸੂਰ ਸਵਾਰੰ। ਚੱਲੇ ਏਕ ਸਵਾਰੰ ਪਰੇ ਏਕ ਬਾਰੰ। ਵੱਡਿਓ ਵੱਡੋ ਜੁਧ ਪਾਰੰ ਨਿਕਾਰੇ ਹਥਿਆਰੰ। ਕਰੈ ਏਕ ਵਾਰੰ ਲਸੈ ਖੱਗ ਧਾਰੰ। ਉਠੈ ਅੰਗਿਆਰੰ ਲਖੈ ਬਿਓਮ ਚਾਰੰ। ਸੁਪੈਜੰ ਪ੍ਰਚਾ ਸੁਪੈਜੰ ਪਚਾਰੰ ਮੰਡੇ ਮੰਡੇ ਅਸਤਰ ਧਾਰੰ। ਕਰੈ ਮਾਰ ਮਾਰੰ ਇਕੇ ਕੰਪ ਚਾਰੰ। ਮਹਾਬੀਰ ਜੁਟੈ ਸਰੰ ਸੰਜ ਫੁੱਟੈ। ਤੜੰਕਾਰ ਛੁੱਟੈ ਝੜੰਕਾਰ ਉੱਠੈ। ਸਰੰ ਧਾਰ ਪੁੱਠੈ ਜੁਗੰ ਜੁਧ ਜੁਠੈ। ਰਣੰ ਰੋਸ ਰੁੱਠੈ ਇਕੰ ਏਕ ਕੁੱਠੈ।
ਢਲੀ ਢਾਲ ਉੱਠੈ ਅਰੰ ਫੌਜ ਫੁੱਟੈ, ਕੇ ਨੇਜੇ ਪਲਟੈ ਚਮਤ ਚਮਤਕਾਰ ਉੱਠੈ। ਕਿਤੇ ਭੂਮ ਲੁੱਠੈ ਗਿਰੇ ਏਕ ਉੱਠੈ, ਰਣੰ ਫੇਰ ਜੁਟੈ ਬਹੇ ਤੇਗ ਤੁੱਟੈ। ਮਚੇ ਵੀਰ ਵੀਰੰ ਧਰੇ ਵੀਰ ਚੀਰੰ, ਕਰੈ ਸ਼ਸਤਰ ਪਾਤੰ ਉਠੈ ਅਸਤਰ ਘਾਤੰ। ਇਤੈ ਬਾਨ ਰਾਜੰ ਉਤੈ ਕੁੰਭ ਕਾਜੰ, ਕਰਿਓ ਸਾਲ ਪਾਤੰ ਗਿਰਿਓ ਵੀਰ ਭਰਾਤੰ। ਦੋਊ ਜਾਂਘ ਫੂਟੀ ਰਤੰ ਧਾਰ ਛੂਟੀ, ਗਿਰੇ ਰਾਮ ਦੇਖੇ ਵੱਡੇ ਦੁਸ਼ਟ ਲੇਖੇ। ਕਰੀ ਬਾਣ ਬਰਖੰ ਭਰਿਓ ਸੈਣ ਹਰਖੰ, ਹਣੇ ਬਾਣ ਤਾਣੰ ਝਿਣਿਓ ਕੁੰਭ ਕਾਣੰ। ਭਏ ਦੇਵ ਹਰਖੰ ਕਰੀ ਪੁਹਪ ਬਰਖੰ, ਸੁਣਿਓ ਲੰਕ ਨਾਥੰ ਰਣੇ ਭੂਮ ਮਾਥੰ। ਦਏ ਦੇਵ ਹਰ ਭਏ ਦੇਵ ਹਰਖੰ ਕਰੀ ਪੁਹਪ ਬਰਖੰ, ਸੁਣਿਓ ਲੰਕ ਨਾਥੰ ਹਣੇ ਭੂਮ ਮਾਥੰ। ਇਤ ਸ੍ਰੀ ਬਚਿੱਤਰ ਨਾਟਕ ਰਾਮ ਅਵਤਾਰ ਕੁੰਭਕਰਨ ਬਧਹਿ ਧਿਆਇ ਸਮਾਪਤ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।